ਪੁੱਛੋ ਮੁੰਡਿਆ, ਮੈਂ ਇਹਨਾਂ ਨੂੰ ਇੱਕ ਮਿੰਟ ਲਈ, ਮੈਂ ਤਕੜੇ ਟਰਾਂਸਪੋਰਟਰ ਦੇ ਦਸ ਟਰੱਕ ਨੂੰ ਹੁਣੇ ਫੜਾਉਣਾ, ਕੱਟੂਗਾ ਚਲਾਨ ਹੈ, ਕੱਟੂਗਾ ਬੱਸਾਂ ਦੇ ਚਲਾਨ। ਮੈਂ ਇਹਨਾਂ ਨੂੰ ਬੱਸਾਂ ਦਿਖਾਣਾ ਜਿਹਦੇ ਪੇਪਰ ਹੈ ਨਹੀਂ, ਜਿਹੜੇ ਭੋਲੇ ਭਾਲੇ ਲੋਕ ਆ ਵਿਚਾਰੇ ਨਹੀਂ ਦੇ ਸਕਦੇ ਕੁਝ, ਉਹਨਾਂ ਦੇ ਚਲਾਨ ਕੱਟੀ ਜਾਂਦੇ ਉਹਦੇ।
ਸਹੀ ਗੱਲ ਆ ਯਾਰ, ਮੋੜ ਤੇ ਕਾਹਤੋਂ ਲਾਉਂਦੇ ਆ?
ਲਓ ਜੀ, ਆਹ ਟਰੱਕ ਖੜਾ ਸੀ, ਇਹ ਪੇਪਰ ਪੂਰੇ ਹੋਣ, ਮੈਂ ਹੁਣੇ ਧਰਨਾ ਚੱਕ ਦੂੰਗਾ। ਜਾਣ ਦੋ, ਕੱਟ ਚਲਾਨ, ਆਹੋ ਕੱਟ ਚਲਾਨ ਉਹਦਾ ਖੜਾ ਸਾਹਮਣੇ ਟਰੱਕ ਕੱਟੇਗਾ। ਸਰਦਾਰ ਜੀ ਦੱਸੋ, ਡਿਊਟੀ ਆ ਤੁਹਾਡੀ, ਹੁਣ ਨਹੀਂ ਕੱਟਾਂਗੇ। ਹੁਣ ਜਿਹੜੇ ਦੇ ਮੈਂ ਮੇਰੇ ਕੋਲ ਤਾਂ ਲੈਣੇ ਨਹੀਂ ਤੁਸੀਂ, ਮੇਰੇ ਕੋਲ ਨਹੀਂ ਲੈਣੇ, ਮੇਰੇ ਕੋਲ ਨਹੀਂ ਲੈਣੇ। ਸਾਰੀ ਦਿਹਾੜੀ ਤੁਸੀਂ ਇਹ ਕਦਰ ਪਾਉਂਦੇ ਹੋ। ਕੋਕੋ ਕੋਕੋ ਮੋਚੀ ਦਾ ਕੰਮ ਕਰਦਾ ਬਿਮਾਰ ਬੰਦਾ, ਛੇ ਹਜ਼ਾਰ ਦਾ ਚਲਾਨ ਕੱਟ ਇਹਨੇ ਕਦਰ ਪਾਇਆ ਇਹਨੇ। ਉੱਪਰੋਂ ਇੱਥੇ ਚਾਰ ਕੁ ਬੰਦੇ ਨੂੰ ਪੁੱਛਣ ਡਿਆ, ਤੁਹਾਡੇ ਚਲਾਨ ਤਾਂ ਨਹੀਂ ਕੱਟੇ ਮੈਂ। ਇਹ ਰਾਜਨੀਤੀ ਸਾਨੂੰ ਸਿਖਾਊਗਾ ਕੋਈ ਨਹੀਂ। ਤੁਸੀਂ ਮੈਨੂੰ ਚਲਾਨ ਦਿਓ ਜੀ।
ਵਾਲੀਆ ਸਾਹਿਬ, ਤੁਸੀਂ ਇੱਕ ਹਲਕੇ ਦੇ ਇੰਚਾਰਜ ਹੋ ਅਕਾਲੀ ਦਲ ਦੇ, ਅੱਜ ਜਿਹੜਾ ਫਾਟਕ ਤੇ ਧਰਨਾ ਦਿੱਤਾ, ਕੀ ਕਰਕੇ ਦਿੱਤਾ?
ਇੱਕ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਸਰਕਲ ਜਥੇਦਾਰ ਆ ਹਰਜਿੰਦਰ ਸਿੰਘ ਜੀ ਖਾਲਸਾ ਸਾਹਿਬ, ਮੇਰੇ ਵੀਰ ਆ, ਇਹਨਾਂ ਦਾ ਬੇਟਾ ਆ। ਇਹ ਗੁਰਦੁਆਰਾ ਸਾਹਿਬ ਜਾ ਰਿਹਾ ਸੀ ਆਪਣੀ ਮਦਰ ਨੂੰ ਨਾਲ ਲੈ ਕੇ। ਇਹਨੂੰ ਇੱਥੇ ਇਹਦੀ ਐਲਟੋ ਕਾਰ ਜਾਂ ਮਰੂਤੀ ਕਾਰ 'ਚ ਰੋਕਿਆ, ਰੋਕ ਕੇ ਇਹਨੂੰ ਪੇਪਰ ਚੈੱਕ ਕੀਤੇ, ਇਹਨੇ ਪੇਪਰ ਚੈੱਕ ਕਰਾਤੇ। ਇਹਨੇ ਦੱਸਿਆ ਕਿ ਮੇਰੇ ਮਦਰ ਨਾਲ ਆ, ਲੇਡੀਜ਼ ਨਾਲ ਆ ਜੀ, ਮੈਨੂੰ ਜਾਣ ਦਿਓ, ਗੁਰਦੁਆਰੇ ਅਰਦਾਸ ਦਾ ਟਾਈਮ ਹੋ ਗਿਆ। ਉਹਨੂੰ ਪਹਿਲਾਂ ਤਾਂ ਵੀਹ ਪੱਚੀ ਮਿੰਟ ਇੱਥੇ ਖੜੇ ਰੱਖਿਆ, ਖੱਜਲ ਕਰਦੇ ਰਹੇ ਪੇਪਰ। ਅੱਜ ਕੱਲ ਹਾਈ ਕੋਰਟ ਨੇ ਇਹ ਗੱਲ ਕਹਿਤੀ ਆ ਕਿ ਪੇਪਰ ਤੁਸੀਂ ਸਕੈਨ ਕਰੋ, ਤੁਹਾਡੇ ਮੋਬਾਈਲ ਤੇ ਸਾਰੇ ਪੇਪਰ ਆਣੇ। ਇਹ ਹਾਈ ਕੋਰਟ ਦਾ ਰੂਲ ਆ, ਪ੍ਰੈਕਟੀਕਲ ਪੇਪਰ ਦਿਖਾਉਣ ਦੀ ਲੋੜ ਨਹੀਂ। ਫਿਰ ਉਹਦਾ ਉਹਨੇ ਕਿਹਾ ਮੇਰੇ ਪਾਪਾ ਨਾਲ ਗੱਲ ਕਰ ਲਓ, ਬੱਚਾ ਆਪਣੇ ਪਾਪਾ ਨਾਲ ਗੱਲ ਕਰਾਊਗਾ। ਉਹਦੇ ਫਾਦਰ ਨਾਲ ਗੱਲ ਕੀਤੀ, ਉਹਨੇ ਕਿਹਾ ਜੀ ਮੇਰਾ ਬੇਟਾ ਆ, ਇਹਨੇ ਗੁਰਦੁਆਰੇ ਜਾਣਾ, ਮੇਰੀ ਵਾਈਫ ਨਾਲ ਆ, ਲੇਡੀਜ਼ ਨਾਲ ਆ, ਜਾਣ ਦਿਓ। ਵੀਹ ਪੱਚੀ ਮਿੰਟ ਨੂੰ ਖੜੇ ਕਰਕੇ ਪਤਾ ਨਹੀਂ ਕਿਹੜੀ ਧਾਰਾ ਲਾ ਕੇ ਚਲਾਨ ਕੱਟ ਕੇ ਹੋ ਗਿਆ, ਹੋ ਗਿਆ, ਹੋ ਗਿਆ, ਚਲਾਨ ਹੋ ਗਿਆ, ਚਲਾਨ ਹੋ ਗਿਆ, ਚਲਾਨ ਹੋ ਗਿਆ। ਅਸੀਂ ਜਦੋਂ ਗੱਲ ਕਰਨ ਆਏ ਆ, ਥਾਣੇਦਾਰ ਦਲਜੀਤ ਸਿੰਘ ਸਾਡੇ ਨਾਲ ਨਹਾਇਤੀ ਬਦਤਮੀਜ਼ੀ ਔਰ ਆਂਦੇ ਸਾਨੂੰ ਕਹਿੰਦਾ ਕਿ ਤੁਸੀਂ ਅਕਾਲੀ ਦਲ ਵਾਲੇ ਹੋਣਾ, ਅਕਾਲੀ ਦਲ ਦਾ ਮੈਂ ਕੋਈ ਬੰਦਾ ਨਹੀਂ ਇੱਥੋਂ ਲੰਘਣ ਦੇਣਾ, ਕਾਂਗਰਸ ਵੀ ਛੱਡੂੰਗਾ, ਆਮ ਆਦਮੀ ਪਾਰਟੀ 'ਚ ਅਕਾਲੀ ਦਲ ਦਾ ਮੈਂ। ਹੁਣ ਅਕਾਲੀ ਦਲ ਕਾਂਗਰਸ ਆਪ ਪੁਲਿਸ ਦੀ ਵਰਦੀ 'ਚ ਕਿੱਥੋਂ ਆ ਗਈ? ਮੈਂ ਅਕਾਲੀ ਦਲ ਦੇ ਮੁੰਡੇ ਦੀ ਸਪੋਰਟ ਨਹੀਂ ਕਰਨ ਆਇਆ, ਮੈਂ ਹਰ ਇੱਕ ਉੱਥੇ ਇੱਥੇ ਖੜਿਆ ਬੱਚੇ ਦੀ, ਮੇਰੇ ਵੀਰ ਦੀ, ਮੇਰੇ ਬਜ਼ੁਰਗਾਂ ਦੀ ਸਪੋਰਟ ਕਰਨ ਆਇਆ, ਜਿਹੜੇ ਜਦੋਂ ਲੰਘਦੇ ਆ ਉਹਨਾਂ ਨੂੰ ਬਿਨਾਂ ਵਜ੍ਹਾ ਤੰਗ ਕੀਤਾ ਜਾਂਦਾ, ਬਿਨਾਂ ਵਜ੍ਹਾ ਪਰੇਸ਼ਾਨ ਕੀਤਾ ਜਾਂਦਾ। ਦੇਖੋ ਕਿੰਨੀਆਂ ਸਨੈਚਿੰਗਸ ਹੋ ਰਹੀਆਂ, ਕੁੜੀਆਂ ਦੇ ਵਿੱਚ ਇੰਨੀ ਦਹਿਸ਼ਤ ਹੋ ਗਈ ਅੱਜ ਦੀ ਡੇਟ 'ਚ, ਜਨਾਨੀਆਂ 'ਚ ਇੰਨੀ ਦਹਿਸ਼ਤ ਹੋ ਗਈ ਕਿ ਸੋਨੇ ਦੀ ਚੈਨੀ ਪਾ ਕੇ ਘਰੋਂ ਨਿਕਲਣ ਤੋਂ ਡਰਦੀਆਂ। ਉਹ ਤਾਂ ਬੰਦੇ ਇਹਨਾਂ ਤੋਂ ਫੜੇ ਨਹੀਂ ਜਾਂਦੇ। ਹਜ਼ਾਰਾਂ ਕੇਸ ਅਨਟ੍ਰੇਸ ਥਾਣਿਆਂ 'ਚ ਪਏ ਆ, ਉਹ ਤਾਂ ਟਰੇਸ ਨਹੀਂ ਹੋ ਰਹੇ।
ਸ਼ਰੇਆਮ ਸਾਡੇ ਗੁਰਦੁਆਰਾ ਸਾਹਿਬ ਸੁਲਤਾਨਪੁਰ ਲੋਧੀ ਦੇ ਬਾਹਰ ਕਤਲ ਹੋ ਜਾਂਦਾ, ਉਹ ਤਾਂ ਇਹਨਾਂ ਕੋਲ ਬੰਦੇ ਫੜੇ ਨਹੀਂ ਗਏ। ਸ਼ਰੇਆਮ ਬੇਅਦਬੀਆਂ ਹੋ ਰਹੀਆਂ, ਉਹ ਇਹਨਾਂ ਕੋਲ ਫੜੇ ਨਹੀਂ ਗਏ। ਇੱਕ ਭੋਲੇ ਭਾਲੇ ਇਹੋ ਜਿਹੇ ਬੱਚੇ ਜਿਹਨੇ ਨੀਲੀ ਦਸਤਾਰ ਸਜਾਈ ਆ, ਜਿਹਨੇ ਅਕਾਲੀ ਦਲ ਦਾ ਕੋਈ ਪਰਨਾ ਬੰਨਿਆ, ਉਹਨੂੰ ਕਹਿੰਦੇ ਲੰਘਣ ਨਹੀਂ ਦੇਣਾ, ਤੇਰਾ ਚਲਾਨ ਕੱਟਣਾ।
ਹੁਣ ਕੀ ਮੁੱਦਾ ਹੈਗਾ ਅਗਲਾ?
ਇਸੇ ਵਜ੍ਹਾ ਨੂੰ ਕਰਕੇ ਮੈਂ ਅੱਜ ਇੱਥੇ ਧਰਨਾ ਲਾਇਆ। ਮੈਨੂੰ ਦਿਨ ਬੈਠਣਾ ਪਊ, ਰਾਤ ਬੈਠਣਾ ਪਊ, ਸਾਰਾ ਅਕਾਲੀ ਦਲ ਇਕੱਠਾ ਕਰੂੰਗਾ। ਮੈਂ ਪ੍ਰਧਾਨ ਸਾਹਿਬ ਦੇ ਨੋਟਿਸ 'ਚ ਵੀ ਲਿਆ ਰਿਹਾ ਹੁਣੇ ਗੱਲ, ਮੈਸੇਜ ਦੇ ਦਿੱਤਾ, ਇੱਥੇ ਬੈਠੂੰਗਾ ਜਿੰਨੀ ਦੇਰ ਇਸ ਬੰਦੇ ਤੇ ਕਾਰਵਾਈ ਨਹੀਂ ਹੁੰਦੀ, ਕਾਰਵਾਈ ਕਰਾ ਕੇ।
ਹੁਣ ਕੀ ਮੁੱਦਾ ਆਪਣਾ ਹੈਗਾ ਵਾ?
ਮੇਰਾ ਮੁੱਦਾ ਇਸ ਬੰਦੇ ਤੇ ਕਾਰਵਾਈ ਹੋਵੇ ਥਾਣੇਦਾਰ।
ਸਰ, ਕੀ ਸਾਰਾ ਮਾਮਲਾ ਸੀ ਜਿਹੜਾ ਕਿ ਕਾਲਾ ਸਿੰਘ ਫਾਟਕ ਦੇ ਕੋਲ ਜਿਹੜਾ ਕਿ ਅੱਜ ਅਕਾਲੀ ਦਲ ਵੱਲੋਂ ਧਰਨਾ ਲਗਾਇਆ ਗਿਆ ਸੀ? ਸਾਰਾ ਮਾਮਲਾ ਕੀ ਸੀ ਚਲਾਨ ਨੂੰ ਲੈ ਕੇ, ਕੀ ਸਾਰਾ ਕੀ ਹੈਗਾ, ਕੀ ਸੀ ਮਾਮਲਾ?
ਸਰ, ਇਸ ਤਰ੍ਹਾਂ ਸੀ, ਸਾਡੀ ਨਾਕਾਬੰਦੀ ਦੌਰਾਨ ਜੋ ਰੂਟੀਨ ਦੀ ਅਸੀਂ ਚੈਕਿੰਗ ਕਰ ਰਹੇ ਸੀ, ਵਹੀਕਲ ਚੈਕਿੰਗ ਕਰਕੇ ਉਹਨਾਂ ਦੇ ਪੇਪਰ ਵਗੈਰਾ ਘੱਟ ਹੋਣ ਤੇ ਚਲਾਨ ਕਰ ਰਹੇ ਸੀ। ਇਹ ਅਲਟੋ ਕਾਰ ਕਾਲਾ ਸੰਘਿਆ ਸਾਈਡ ਤੋਂ ਆਈ ਆ, ਜਿਹਦੀ ਬਲਵਿੰਦਰ ਸਿੰਘ ਨੇ ਰੋਕਿਆ, ਜਿਹਨੂੰ ਪੇਪਰ ਚੈੱਕ ਕਰਨ ਬਾਰੇ ਕਿਹਾ। ਉਹਨੇ ਪੇਪਰ ਚੈੱਕ ਕਰਾਉਣ ਦੀ ਬਜਾਏ ਕਿਹਾ ਵੀ ਆਨਲਾਈਨ ਚੈੱਕ ਕਰ ਲਓ। ਬਲਵਿੰਦਰ ਸਿੰਘ ਨੇ ਆਨਲਾਈਨ ਚੈੱਕ ਕੀਤੇ ਚਲਾਨ, ਕਾਫੀ ਬੰਦਿਆਂ ਨਾਲ ਉਹ ਗੱਲ ਕਰਾ ਰਿਹਾ ਸੀ ਔਰ ਸਾਨੂੰ ਤੂੰ ਤੜਾਕ ਕਰ ਰਿਹਾ ਸੀ। ਮੈਂ ਵੀਰ ਜੀ, ਵੀਰ ਜੀ, ਸ਼੍ਰੀਮਾਨ ਜੀ ਕਹਿ ਕੇ ਗੱਲ ਕਰ ਰਿਹਾ ਸੀ। ਉਸ ਤੋਂ ਬਾਅਦ ਉਹ ਉਹ ਚਲਾਨ ਕਰਾ ਕੇ ਸਾਡੇ ਕੋਲ ਚਲੇ ਵੀ ਗਿਆ ਵਾ, ਠੀਕ ਠਾਕ ਚਲੇ ਗਿਆ ਵੀ ਸਰ, ਪ੍ਰਦੂਸ਼ਣ ਮੇਰਾ ਘੱਟ ਆ, ਪ੍ਰਦੂਸ਼ਣ ਦਾ ਤੁਸੀਂ ਜ਼ਿਆਦਾ ਜੁਰਮਾਨਾ ਪੈਂਦਾ ਵਾ, ਤੁਸੀਂ ਚਲਾਨ ਸਾਡਾ, ਸੀਟ ਬੈਲਟ ਮੇਰੇ ਨਹੀਂ ਸੀ ਲੱਗੀ, ਸੀਟ ਬੈਲਟ ਦਾ ਕਰ ਦਿਓ। ਸੀਟ ਬੈਲਟ ਦਾ ਚਲਾਨ ਕਰਾ ਕੇ ਆਪਣੇ ਦਸਤਖਤ ਕਰਕੇ ਚਲਾਨ ਚਿੱਟ ਲੈ ਕੇ ਚਲੇ ਗਿਆ ਵਾ। ਉਸ ਤੋਂ ਬਾਅਦ ਕੋਈ ਸਾਨੂੰ ਨਹੀਂ ਪਤਾ ਸੀ ਕੋਈ ਕੌਣ ਆ ਉਹ। ਐਚ ਐਸ ਵਾਲੀਆ ਕਹਿ ਰਿਹਾ ਸੀ ਆਪਣੇ ਆਪ ਨੂੰ, ਤੁਸੀਂ ਮੈਨੂੰ ਜਾਣਦੇ ਨਹੀਂ। ਕਾਫੀ ਸਾਡੇ ਨਾਲ ਉਹਨੇ ਗਲਤ ਲੈਂਗੁਏਜ ਯੂਜ਼ ਕੀਤੀ, ਕਾਫੀ ਕੁਛ ਉਹਨੇ ਬੋਲਿਆ, ਬੁਰਾ ਭਲਾ ਬੋਲਿਆ। ਅਸੀਂ ਸ਼੍ਰੀਮਾਨ ਜੀ, ਸ਼੍ਰੀਮਾਨ ਜੀ ਕਹਿ ਰਹੇ ਹਾਂ, ਪਰ ਉਹਨੇ ਸਾਡੀ ਗੱਲ ਨਹੀਂ ਸੁਣੀ। ਉਸ ਤੋਂ ਬਾਅਦ ਉਹਦੇ ਨਾਲ ਪੰਜ ਸੱਤ ਬੰਦੇ ਹੈਗੇ ਸੀਗੇ, ਉਹ ਧਰਨਾ ਲਾ ਕੇ ਬਹਿ ਗਏ ਆ। ਜਦ ਕਿ ਉਹੋ ਜਿਹੀ ਕੋਈ ਗੱਲ ਨਹੀਂ। ਉਹ ਕਹਿ ਰਿਹਾ ਨਾ, ਆਪਣੇ ਵਿਊ ਦੇ ਰਿਹਾ ਕਿ ਮੇਰੇ ਨਾਲ ਲੇਡੀਜ਼ ਬੈਠੀ ਸੀਗੀ। ਕੋਈ ਲੇਡੀ ਨਹੀਂ ਸੀ, ਇਹ ਦੋ ਮੁੰਡੇ ਸੀ ਬਸ। ਉਹਦੇ ਨਾਲ ਕੋਈ ਲੇਡੀ ਵਗੈਰਾ ਕੋਈ ਨਹੀਂ ਸੀ, ਇਹੋ ਜਿਹਾ ਕੋਈ ਗੱਲ ਨਹੀਂ ਹੋਈ ਹੈਗੀ। ਇਹ ਵੈਸੇ ਗੱਲ ਵਧਾ ਕੇ ਕਰ ਰਿਹਾ ਵਾ। ਸਾਨੂੰ ਕਿਸੇ ਪਾਰਟੀ ਨਾਲ ਕੋਈ ਇਤਰਾਜ਼ ਨਹੀਂ ਹੈਗਾ। ਕੋਈ ਪਾਰਟੀ, ਕਿਸੇ ਪਾਰਟੀ ਦਾ ਵੀ ਕੋਈ ਬੰਦਾ ਹੋਵੇ, ਚਾਹੇ ਆਮ ਆਦਮੀ ਪਾਰਟੀ ਦਾ ਹੋਵੇ, ਚਾਹੇ ਅਕਾਲੀ ਦਲ ਦਾ ਹੋਵੇ, ਚਾਹੇ ਕਾਂਗਰਸ ਦਾ ਹੋਵੇ, ਅਸੀਂ ਰੂਟੀਨ ਨਾਲ ਚਲਾਨ ਜੋ ਕਰਦੇ ਹਾਂ, ਕਿਸੇ ਦੀ ਪਾਰਟੀ ਦਾ ਕੋਈ ਸਾਡੇ ਤੇ ਪੱਖ ਨਹੀਂ ਹੈ।
ਕਹਿੰਦਾ
ਕੀ ਕੀ ਤੁਸੀਂ ਆਪਣੇ ਹਲਕਾ ਇੰਚਾਰਜ ਆਪਣੇ ਆਪ ਨੂੰ ਦੱਸ ਰਿਹਾ ਸੀ, ਉਹਨੂੰ ਤੁਸੀਂ ਉੱਦਾਂ ਜਾਣਦੇ ਤੁਸੀਂ?
ਬਿਲਕੁਲ ਨਹੀਂ, ਮੈਂ ਨਹੀਂ ਸੀ ਜਾਣਦਾ।
ਕੀ ਤੁਸੀਂ ਤਾਂ ਨਾਰਮਲ ਤੁਸੀਂ ਗੱਲ ਕੀਤੀ ਉਹਨਾਂ ਨਾਲ?
ਬਿਲਕੁਲ ਨਾਰਮਲ, ਬਹੁਤ ਹਲੀਮੀ ਨਾਲ, ਔਰ ਉਹਨੂੰ ਸ਼੍ਰੀਮਾਨ ਜੀ ਕਹਿ ਕੇ ਬੁਲਾ ਰਿਹਾ ਵਾਂ, ਪਰ ਉਸ ਬੰਦੇ ਨੇ ਸਾਡੇ ਨਾਲ ਬਹੁਤ ਜ਼ਿਆਦਾ ਬਦਸਲੂਕੀ ਨਾਲ ਗੱਲਾਂ ਬਾਤਾਂ ਕੀਤੀਆਂ ਵਾ। ਅਸੀਂ ਰੂਟੀਨ ਨਾਲ ਚਲਾਨ ਕਰ ਰਹੇ ਸੀ।
ਉਹ ਕਹਿ ਰਹੇ ਆ ਜੀ ਹੁਣ ਇਸ ਮਾਮਲੇ ਨੂੰ ਲੈ ਕੇ ਅਸੀਂ ਵੱਡੇ ਲੈਵਲ ਤੇ ਗੱਲਬਾਤ ਕੀਤੀ ਜਾਊਗੀ। ਕੀ ਤੂੰ ਤੁਹਾਡੇ ਅਫਸਰਾਂ ਨੂੰ ਤੁਸੀਂ ਕੀ ਦੱਸਣਾ ਚਾਹੁੰਦੇ ਆਪਣੇ ਉੱਚ ਅਫਸਰ
ਦੇਖੋ ਜੀ, ਉਹ ਸਾਡੇ ਤਾਂ ਅਸੀਂ ਸਾਡੇ ਅਫਸਰਾਂ ਵੱਲੋਂ ਵੀ ਕਿਹਾ ਗਿਆ ਕਿ ਤੁਸੀਂ ਸ਼੍ਰੀਮਾਨ ਜੀ ਤੋਂ ਬਿਨਾਂ ਘੱਟ ਅ, ਸ਼੍ਰੀਮਾਨ ਜੀ ਨਾਲ ਕਹੋਗੇ, ਅਗਲੇ ਨੂੰ ਕਿਸੇ ਬਹੁਤ ਨਾਰਮਲ ਤਰੀਕੇ ਨਾਲ ਗੱਲਬਾਤ ਕਰੋਗੇ। ਸਾਡੇ ਵੱਲੋਂ ਰੂਟੀਨ ਨਾਲ ਗੱਲ ਕੀਤੀ, ਉਹ ਬੰਦਾ ਵੀ ਰੂਟੀਨ ਨਾਲ ਚਲਾਨ ਕਰਾ ਕੇ ਚਲੇ ਗਿਆ, ਪਰ ਐਚ ਐਸ ਵਾਲੀਆ ਨੇ ਗੱਲ ਬਹੁਤ ਜ਼ਿਆਦਾ ਸਾਡੇ ਨਾਲ ਗਲਤ ਲੈਂਗੁਏਜ ਯੂਜ਼ ਕੀਤੀ ਆ, ਜਿਹੜਾ ਬਹੁਤ ਹੀ ਮਾੜੀ ਗੱਲ ਆ। ਉਸ ਤੋਂ ਬਾਅਦ ਉਹਨੇ ਬਿਨਾਂ ਪਰਮਿਸ਼ਨ ਇੱਕ ਰੋਡ ਲਾਈਨ ਦੇ ਰੇਲ ਲਾਈਨ ਲੰਘ ਰਹੀ ਆ, ਰੇਲ ਲਾਈਨ ਤੇ ਧਰਨਾ ਲਾਇਆ, ਜਿਹਦੇ ਨਾਲ ਆਉਣ ਜਾਣ ਵਿੱਚ ਕਾਫੀ ਦਿੱਕਤ ਹੋ ਗਈ ਆ। ਰੇਲ ਆਉਣ ਦਾ ਟਾਈਮ ਸੀ, ਇਹ ਧਰਨਾ ਲਾ ਕੇ ਬਹਿ ਗਿਆ, ਜਿਸ 'ਚ ਕੋਈ ਬਹੁਤ ਵੱਡਾ ਘਟਨਾ ਵੀ ਵਾਪਰ ਸਕਦੀ ਸੀ।
ਕੀ ਕਾਰਵਾਈ ਦੀ ਮੰਗ ਕਰਦੇ ਹੋ?
ਇਹਦੇ ਤੇ ਵੈਸੇ ਹੋਣੀ ਚਾਹੀਦੀ ਆ ਜੀ, ਹੋਣੀ ਚਾਹੀਦੀ ਆ। ਜਿਸ ਬੰਦੇ ਨੇ ਇੱਕ ਧਰਨਾ, ਇੱਕ ਨੌ ਇੱਕ ਚਲਾਨ ਕੀਤਾ ਗਿਆ ਵਾ, ਚਲਾਨ ਤੇ ਐਡਾ ਵੱਡਾ ਇਸ਼ੂ ਬਣਾ ਚੁੱਕਾ ਹੈ।
ਕੀ?
ਨਹੀਂ, ਦੂਜੇ ਪਾਸੇ ਜਿਹੜੇ ਆਪਣੇ ਉਹਨਾਂ ਨੇ ਬਿਨਾਂ ਪਰਮਿਸ਼ਨ ਲਏ ਧਰਨਾ ਲਾਤਾ ਉੱਥੇ ਹਾਈਵੇ ਦੇ ਉੱਪਰ, ਮਾ- ਰੇਲਵੇ ਫਾਟਕ ਦੇ ਕੋਲ, ਉਹਦੇ ਬਾਰੇ ਕੀ ਕਾਰਵਾਈ ਹੋਣੀ ਚਾਹੀਦੀ?
ਉਹ ਹੋਣੀ ਚਾਹੀਦੀ ਹੋਣੀ ਚਾਹੀਦੀ ਆ, ਕਿਉਂਕਿ ਕੋਈ ਘਟਨਾ ਵਾਪਰ ਸਕਦੀ ਆ।